ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਨੇ ਕਰੈਕਟਰ ਹੋਵੇ ਚੰਗਾ ਹੋਵੇ ਤੇ ਟਰੈਕਟਰ ਹੋਵੇ ਉਹ ਵੀ ਚੰਗਾ ਹੋਵੇ, ਫੇਰ ਹੀ ਗੱਲ ਬਣਦੀ ਹੈ। ਅੱਜ ਗੱਲ ਕਰਾਂਗੇ ਟਰੈਕਟਰ ਬਾਰੇ, ਕਿਉਂਕਿ ਇੱਕ ਕਿਸਾਨ ਦੀ ਆਮਦਨੀ ਦੇ ਵਿੱਚ ਇੱਕ ਟਰੈਕਟਰ ਦਾ ਬਹੁਤ ਵੱਡਾ ਰੋਲ ਹੁੰਦਾ ਹੈ। ਜੇ ਟਰੈਕਟਰ ਕਿਸੇ ਚੰਗੀ ਕੁਆਲਿਟੀ ਦਾ ਤਾਂ ਆਮਦਨੀ ਵੀ ਚੰਗੀ ਹੋਵੇਗੀ। ਤੇ ਅਸੀਂ ਅੱਜ ਪਹੁੰਚੇ ਹੋਏ ਹਾਂ ਸੁਨਾਮ ਤੇਰੀ ਉਹ ਟਰੈਕਟਰ ਵਾਲਿਆਂ ਕੋਲ, ਫਾਰਮ ਟਰੈਕ ਟਰੈਕਟਰ ਵਾਲਿਆਂ ਕੋਲ, ਜਿਹੜਾ ਸਾਡੇ ਨਾਲ ਗੱਲਬਾਤ ਕਰਨਗੇ ਬਾਈ ਇੱਥੋਂ ਦੇ ਮੁਖੀ ਨੇ ਜਸਵਿੰਦਰ ਜੀ।
ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ, ਧੰਨਵਾਦ।
ਬਾਈ, ਸਵਾਗਤ ਹੈ ਜੀ। ਗੱਲ ਕਰੀਏ ਮੈਂ ਟਰੈਕਟਰ ਦੀ ਕੁਆਲਿਟੀ ਬਾਰੇ, ਬਹੁਤ ਕੰਪਨੀਆਂ ਦੇ ਟਰੈਕਟਰ ਆਉਂਦੇ ਨੇ ਬਾਜ਼ਾਰ ਦੇ ਵਿੱਚ, ਖੇਤੀ ਸੈਕਟਰ ਦੇ ਵਿੱਚ, ਤੇ ਅੱਜ ਆਪਾਂ ਗੱਲ ਕਰਾਂਗੇ ਫਾਰਮ ਟਰੈਕ ਦੀ।
ਬਿਲਕੁਲ ਜੀ। ਫਾਰਮ ਟਰੈਕ ਤਕਰੀਬਨ ਬਹੁਤ ਪੁਰਾਣੀ ਕੰਪਨੀ ਹੈ ਇਹ, ਫੋਰਡ ਤੋਂ ਲੈ ਕੇ, ਮਤਲਬ ਕਿ ਹਾਂ ਪਹਿਲਾਂ ਛੱਤੀ ਸੌ ਫੋਰਡ ਆਉਂਦਾ ਸੀ, ਉਸ ਤੋਂ ਬਾਅਦ ਫਾਰਮ ਟਰੈਕ ਬਣ ਗਿਆ ਸਤਾਨਵੇਂ ਅਠਾਨਵੇਂ ਦੇ ਵਿੱਚ।
ਹੂੰ,
ਇਸ ਟਾਈਮ ਮਤਲਬ ਕਿ ਹਾਂ ਫਾਰਮ ਟਰੈਕ ਬਾਹਰਲੀ ਕੰਪਨੀ ਨਾਲ ਵੀ ਇਹਨਾਂ ਦੀ ਟਾਈ ਅਪ ਹੋ ਗਿਆ ਕੁਬੋਟਾ ਨਾਲ।
ਹੂੰ, ਹੂੰ,
ਤੇ ਹੁਣ ਫੀਚਰਾਂ 'ਚ ਲਾਈਏ ਤਾਂ ਸਾਰੇ ਟਰੈਕਟਰਾਂ ਦੇ ਮੁਤਾਬਕ ਫੀਚਰ ਜ਼ਿਆਦਾ ਨੇ ਇਹਦੇ ਵਿੱਚ, ਤੇ ਡੀਜ਼ਲ ਖਪਤ ਘੱਟ ਹੈ, ਵਾਰੰਟੀ ਜ਼ਿਆਦਾ, ਨਵੇਂ ਨਵੇਂ ਮਾਡਲ ਨੇ, ਹਰੇਕ ਮਾਡਲ ਦੇ ਵਿੱਚ ਫੋਰ ਸਪੀਡ ਟਰੈਕਟਰ ਵੀ ਆ ਰਿਹਾ, ਪੀਟੀਓ ਗੇਅਰਾਂ 'ਚ ਵੀ ਆ ਰਹੀ ਹੈ, ਲਿਫਟ ਕੰਪੈਸਿਟੀ ਵੀ ਜ਼ਿਆਦਾ ਹੈ, ਤਾਂ ਕਰਕੇ ਕਿ ਹਾਂ ਲਾਈਫ ਵੀ ਹੈ।
ਜੀ, ਹੂੰ, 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 ਹੂੰ,
ਤੇ ਆਪਾਂ ਇਸ ਚੀਜ਼ ਚੀਜ਼ ਨੂੰ ਜ਼ਿਮੀਂਦਾਰਾਂ ਦਾ ਕਹਿਣਾ ਦਾ ਕਿ ਇਹ ਸਰਦਾਰੀ ਟਰੈਕਟਰ ਵੀ ਹੈ, ਫਾਰਮ ਟਰੈਕ ਮੰਨਿਆ ਜਾਂਦਾ।
ਹਾਂ ਹਾਂ। ਤੁਸੀਂ ਫੀਚਰਾਂ ਦੀ ਗੱਲ ਕਰੀਏ ਤਾਂ ਨਵੇਂ ਬ੍ਰਾਂਡ ਦੇ ਵਿੱਚ, ਫਾਰਮ ਟਰੈਕ ਦੇ ਵਿੱਚ ਅੱਜ ਕੱਲ੍ਹ ਕਿਹੜਾ ਬ੍ਰਾਂਡ ਟੌਪ ਤੇ ਚੱਲ ਰਿਹਾ?
ਨਵੇਂ ਟਰੈਕਟਰ ਦੇ ਵਿੱਚ ਫਾਰਮ ਟਰੈਕ ਸੱਠ ਹੈ ਜਿਹੜਾ ਟੌਪ ਤੇ ਇਸ ਟਾਈਮ ਚੱਲ ਰਿਹਾ, ਕਿ ਜਿਹਦੇ ਵਿੱਚ ਫੋਰ ਸਪੀਡ ਟਰੈਕਟਰ ਆ ਰਿਹਾ।
ਹੂੰ,
ਲਿਫਟ ਦੀ ਕੰਪੈਸਿਟੀ ਇਹਦੀ ਪੱਚੀ ਕੁਇੰਟਲ ਦੀ ਹੈ, ਤੇ ਸੁਪਰ ਸੀਡਰ ਤੇ ਬੇਹੱਦ ਹੀ ਕਾਮਯਾਬ ਹੋਇਆ ਟਰੈਕਟਰ। ਸਾਨੂੰ ਪਿਛਲੇ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗਿਆ ਕਿ ਜਿਹੜਾ ਕਿ ਟਰੈਕਟਰ ਲੋਕ ਜ਼ਿਆਦਾ ਇਸ ਚੀਜ਼ ਨੂੰ ਤਰਜੀਹ ਵੀ ਜ਼ਿਆਦਾ ਤਾਂ ਦਿੰਦੇ ਨੇ ਕਿ ਕਾਮਯਾਬ ਹੈ, ਡੀਜ਼ਲ ਖਰਚਾ ਘੱਟ ਹੈ।
ਹੂੰ। ਡੀਜ਼ਲ ਖਰਚਾ ਘੱਟ ਹੈਗਾ।
ਹਾਂ,
ਆਪਾਂ ਇਹ ਟਰੈਕਟਰ ਬੜਾ ਸੋਹਣਾ ਜਿਹਾ ਲੱਗੀ ਜਾਂਦਾ, ਇਹਦੇ ਬਾਰੇ ਜਾਣਕਾਰੀ ਦਿਓ, ਕਿਹੜਾ ਮਾਡਲ ਹੈ ਇਹ?
ਇਹ ਨਵਾਂ ਮਾਡਲ ਟਰੈਕਟਰ ਆਇਆ ਇਹ, ਮਤਲਬ ਇਹਦੇ ਵਿੱਚ ਵਰਲਡ ਮੈਕਸ ਦੇ ਨਾਮ ਤੇ ਹੈ ਇਹ। ਪਹਿਲਾਂ ਕੰਪਨੀ ਦੇ ਕਈ ਸੀਰੀਜ਼ ਨੇ ਇਹਦੇ ਵਿੱਚ, ਸੁਪਰ ਮੈਕਸ ਆਉਂਦਾ, ਪਾਵਰ ਮੈਕਸ ਆਉਂਦਾ, ਤੇ ਇਹ ਵਰਲਡ ਮੈਕਸ ਹੈ।
ਹੂੰ।
ਇਹ ਬਾਹਰਲੀ ਤਕਨੀਕ ਨਾਲ ਟਰੈਕਟਰ ਤਿਆਰ ਹੋਇਆ ਹੋਇਆ। ਇਹ ਆਮ ਟਰੈਕਟਰਾਂ ਨਾਲੋਂ ਕਿ ਇਹ ਪੰਜ ਸਪੀਡ ਦੇ ਵਿੱਚ ਹੈ, ਪੰਜ ਸਪੀਡ ਦੇ, ਹਾਂ ਸੱਠ ਪੈਂਹਠ ਹੈ ਜੀ ਇਹ।
ਇਹ ਜਿਹੜਾ ਸੱਠ ਪੈਂਹਠ
ਇਹਦੇ ਵਿੱਚ ਸੀ ਆਰ ਡੀ ਹੈ ਇਹ, ਇਹ ਥ੍ਰੀ ਪਾਵਰ ਮੋਡ ਵਿੱਚ ਵੀ ਹੈ।
ਜੀ।
ਥ੍ਰੀ ਪਾਵਰ ਮੋਡ ਦੇ ਵਿੱਚ ਕਿ ਹਾਂ ਜ਼ਿਮੀਂਦਾਰ ਮਤਲਬ ਕਿ ਇਹਨੂੰ ਪਚਵੰਜਾ ਹਾਰਸ ਪਾਵਰ 'ਚ ਵੀ ਕੰਮ ਲੈ ਸਕਦਾ, ਪੈਂਹਠ ਹਾਰਸ ਪਾਵਰ 'ਚ ਵੀ ਕੰਮ ਲੈ ਸਕਦਾ, ਤੇ ਪਚੱਤਰ ਹਾਰਸ ਪਾਵਰ ਦਾ ਵੀ ਕੰਮ ਲੈ ਸਕਦਾ।
ਜੀ।
ਇੱਕ ਟਰੈਕਟਰ ਦੇ ਵਿੱਚ ਤਿੰਨ ਤਰ੍ਹਾਂ ਦਾ ਇੰਜਣ ਹੀ ਕਹਿ ਸਕਦੇ ਆਪਾਂ ਇਸ ਚੀਜ਼ ਨੂੰ।
ਉਹ ਕਿਵੇਂ?
ਇਹਦੇ ਵਿੱਚ ਹੈ ਕਿ ਹਾਂ ਪਾਵਰ ਮੋਡ ਲੱਗਿਆ ਹੋਇਆ, ਪਾਵਰ ਮੋਡ ਹੋਣ ਕਰਕੇ ਕਿ ਹਾਂ ਜਦੋਂ ਆਪਾਂ ਇਹਨੂੰ ਪਚਵੰਜਾ ਹਾਰਸ ਪਾਵਰ ਦਾ ਕੰਮ ਲਵਾਂਗੇ ਤਾਂ ਇਹ ਡੀਜ਼ਲ ਖਰਚਾ ਘਟਾ ਜੂਗਾ, ਤੇ ਜੇ ਇਹਨੂੰ ਪੈਂਹਠ ਦਾ ਕਰ ਦਾਂਗੇ ਉਹ ਥੋੜ੍ਹਾ ਜਿਹਾ ਵੱਧ ਜੂਗਾ।
ਜੀ ਜੀ।
ਜੇ ਆਪਾਂ ਪਚੱਤਰ ਦਾ ਇਹ ਤੋਂ ਕੰਮ ਲੈ ਸਕਦੇ ਹਾਂ, ਡੀਜ਼ਲ ਵੀ ਉਹਦੇ ਮੁਤਾਬਕ ਹੀ।
ਹੂੰ। ਮਤਲਬ ਕਬੱਡੀ ਵਾਲਾ ਜੇ ਪਚਵੰਜਾ ਕਿਲੋ ਖੜਾਉਣਾ ਤਾਂ ਖੇਡ ਲੂਗਾ ਤੇ ਪਝੱਤਰ ਚ ਵੀ ਖੇਡ ਲੂਗਾ।
ਹਾਂ ਬਿਲਕੁਲ ਬਿਲਕੁਲ ਜੀ, ਹਾਂ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਦੀ ਲੋੜ ਹੈ ਜ਼ਿਮੀਂਦਾਰ ਨੂੰ, ਮਤਲਬ ਇਹ ਚੀਜ਼ਾਂ ਸਾਰੀਆਂ ਕਾਊਂਟ ਕਰਨੀਆਂ ਪੈਣੀਆਂ, ਕਿਉਂਕਿ ਹੁਣ ਹਰੇਕ ਬੰਦਾ ਚ ਦੋ ਟਰੈਕਟਰ ਨਹੀਂ ਲੈ ਸਕਦਾ, ਤਿੰਨ ਨਹੀਂ ਰੱਖ ਸਕਦਾ, ਉਹਨੂੰ ਟਰੈਕਟਰ ਵੀ ਇੱਕ ਹੀ ਚਾਹੀਦਾ ਤੇ ਵੱਡਾ ਵੀ ਚਾਹੀਦਾ, ਛੋਟਾ ਵੀ ਚਾਹੀਦਾ।
ਹੂੰ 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 ਹੂੰ
ਉਹ ਫਿਰ ਇਸ ਚੀਜ਼ ਹੈ ਕਿ ਹਾਂ ਉਹ ਦੋਨੋਂ ਚੀਜ਼ਾਂ ਇਹ ਤਿੰਨੋਂ ਟਰੈਕਟਰਾਂ ਦਾ ਕੰਮ ਕਰੂਗਾ।
ਹੂੰ
ਜੇ ਖਾਲੀ ਕੰਮ ਚਲਾਉਣਾ ਤਾਂ ਆਪਾਂ ਇਹਨੂੰ ਪਚਵੰਜਾ ਹਾਰਸ ਪਾਵਰ 'ਚ ਲੈ ਜਾਂਗੇ, ਜੇ ਲੋਡ ਤੇ ਚਲਾਉਣਾ ਤਾਂ ਇਹਨੂੰ ਪਚੱਤਰ ਹਾਰਸ ਪਾਵਰ ਤੱਕ।
ਹਾਂ, ਲੋੜ ਅਨੁਸਾਰ ਉਹਦਾ ਮੋਡ ਚੇਂਜ ਕੀਤਾ ਜਾ ਸਕਦਾ ਹੈ।
ਬਿਲਕੁਲ ਬਿਲਕੁਲ
ਬਾਈ ਜੀ, ਜਿਵੇਂ ਹੁਣ ਸਾਹਮਣੇ ਨਾ ਤੂੜੀ ਦਾ ਰੀਪਰ ਦਾ ਕੰਮ ਆ ਰਿਹਾ ਹੈ ਨਾ, ਉਹਦੇ ਵਿੱਚ ਇਸ ਤਰ੍ਹਾਂ ਦਾ ਕਿਸ ਤਰ੍ਹਾਂ ਦੇ ਫੀਚਰ ਨੇ ਇਹਦੇ ਵਿੱਚ?
ਬਿਲਕੁਲ ਬਿਲਕੁਲ ਕਿ ਹਾਂ, ਇਹ 'ਚ ਮਲਟੀ ਪੀਟੀਓ 'ਚ ਵੀ ਆਉਂਦਾ ਜੀ, ਤੇ ਜਿਹਦਾ ਪੀਟੀਓ ਗੇਅਰਾਂ ਦੇ ਵਿੱਚ ਹੈ, ਤੇ ਸਪੀਡਾਂ ਵੀ ਇਹਦੀ ਫਾਈਵ ਸਪੀਡ ਹੈ।
ਹੂੰ ਹੂੰ ਜੀ
ਆਪਾਂ ਨੂੰ ਸਪੀਡਾਂ ਦੀ ਕੋਈ ਦਿੱਕਤ ਨਹੀਂ ਆਊਗੀ।
ਹੂੰ
ਜਿਵੇਂ ਕਿ ਹਾਂ ਗਿੱਲਾ ਲਾਂਗਾ ਆ ਜਾਊਗਾ, ਸੁਪਰ ਸੀਡਰ ਤੇ ਲਾਂਗਾ ਜ਼ਿਆਦਾ ਆ ਜਾਂਦਾ, ਉੱਦਾਂ ਉੱਦਾਂ ਇਹ ਟਰੈਕਟਰ ਆਪਾਂ ਤੋਰੇ ਨੇ ਇਹਦੇ 'ਚ।
ਜੀ,
ਪਾਵਰ ਵੀ ਆਪਾਂ ਉਨੀ ਲੈ ਸਕਦੇ ਹਾਂ ਤੋਰੇ ਮੁਤਾਬਕ।
ਠੀਕ ਹੈ। ਮਤਲਬ ਕਹਿ ਸਕਦੇ ਹਾਂ ਵੀ ਲਾਂਗਾ ਜਿਹਾ ਜਿਹਾ ਮਰਜ਼ੀ ਹੋਵੇ, ਇਹਨੂੰ ਕੋਈ ਪਰਵਾਹ।
ਬਿਲਕੁਲ ਬਿਲਕੁਲ, ਹਾਂ, ਕੋਈ ਪ੍ਰੋਬਲਮ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਗੱਲ ਕਰੀਏ ਇਸ ਤੋਂ ਪਹਿਲਾਂ ਮਸ਼ਹੂਰ ਸੀ ਫਾਰਮ ਸੱਠ, ਨਵੇਂ ਫੀਚਰਾਂ 'ਚ ਫਾਰਮ ਸੱਠ ਦੇ ਵਿੱਚ ਕੀ ਕੁਝ ਹੈ ਜੀ?
ਬਿਲਕੁਲ। ਫਾਰਮ ਟਰੈਕ ਸੱਠ ਜਿਹੜਾ ਇਹ ਟਰੈਕਟਰ ਹੈ, ਇਹਦੇ ਵਿੱਚ ਪਹਿਲਾਂ ਸਿੰਪਲ ਪੰਜਾਹ ਹਾਰਸ ਪਾਵਰ ਟਰੈਕਟਰ ਆਉਂਦਾ ਸੀ, ਹੁਣ ਇਹਦੇ ਵਿੱਚ ਇਹ ਪਚਵੰਜਾ ਹਾਰਸ ਪਾਵਰ ਪਾਵਰ ਮੈਕਸ ਦੇ ਨਾਮ ਤੇ ਹੈ।
ਜੀ। ਹੂੰ
ਇਹ ਕਲਾਸਿਕ ਪ੍ਰੋ ਹੈ ਟੀ ਟਵੰਟੀ।
ਜੀ।
ਇਹਦੇ 'ਚ ਇਹ ਹੈ ਕਿ ਹਾਂ ਫੋਰ ਸਪੀਡ ਟਰੈਕਟਰ ਹੈ, ਪੀਟੀਓ ਇਹਦੀ ਗੇਅਰਾਂ ਦੇ ਵਿੱਚ ਹੈ, ਲਿਫਟ ਦੀ ਕੰਪੈਸਿਟੀ ਦੀ ਪੱਚੀ ਕੁਇੰਟਲ ਦੀ ਹੈ।
ਹੂੰ ਹੂੰ
ਇਹ ਤਾਂ ਮਤਲਬ ਐਂ ਕਹਿ ਸਕਦੇ ਹਾਂ ਕਿ ਲੋਹਾ ਮਨਵਾ ਚੁੱਕਿਆ ਇਹ, ਮਤਲਬ ਜੱਟਾਂ ਦਾ ਸਾਰਿਆਂ ਤੋਂ ਫੇਵਰਟ ਟਰੈਕਟਰ ਹੈ, ਜਿਹਦਾ ਪਹਿਲੀ ਦਾ ਪਸੰਦ ਹੈ ਇਸ ਚੀਜ਼ ਦੀ ਹੈ ਕਿ ਲੋਕ ਨਵੇਂ ਨਵੇਂ ਟਰੈਕਟਰ ਸਾਨੂੰ ਹੋਰ ਕਟਾ ਕੇ ਇਹ ਟਰੈਕਟਰ ਲੈ ਕੇ ਜਾਂਦੇ ਨੇ ਕਿ ਇਹਦਾ ਜਿਹੜਾ ਚਲਾਵਾ ਉਹਦੇ ਨਾਲ ਦਾ ਕਿਸੇ ਟਰੈਕਟਰ ਦਾ ਚਲਾਵਾ ਨਹੀਂ।
ਬਿਲਕੁਲ ਬਿਲਕੁਲ। ਹੂੰ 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 ਇੱਕ ਬਈ ਆਪਾਂ ਸੁਪਰ ਸੀਡਰ ਦੀ ਗੱਲ ਕੀਤੀ ਤੇ ਸੁਪਰ ਸੀਡਰ ਦੇ ਵਿੱਚ ਇੱਕ ਸਮੱਸਿਆ ਜਿਹੜੀ ਫੇਸ ਆਉਂਦੀ ਹੈ ਲੋਕਾਂ ਨੂੰ ਕਿ ਉਹ ਭਾਰੀ ਹੋ ਜਾਂਦਾ, ਪਿੱਛੇ ਰੇਹ ਬੀਜ ਵੀ ਪੈ ਜਾਂਦਾ, ਮੂਹਰੋਂ ਮੂਹਰੋਂ ਚੱਕਿਆ ਜਾਂਦਾ ਟਰੈਕਟਰ।
ਬਿਲਕੁਲ ਬਿਲਕੁਲ। ਇਹ ਹੈ ਨਾ ਕਿ ਹਾਂ ਜਿਹੜੀ ਲਿਫਟ ਦੀ ਕੁਆਲਿਟੀ ਹੈ, ਇਹ ਸਿਰਫ ਦੋ ਕੁ ਕੰਪਨੀਆਂ ਦੀ ਹੈ, ਜਿਹਦੇ 'ਚ ਪਹਿਲੇ ਨੰਬਰ ਤੇ ਫਾਰਮ ਟਰੈਕ ਫੋਰਡ ਦੀ ਲਿਫਟ ਹੀ ਮੰਨੀ ਜਾਂਦੀ ਕਿ ਉਹ ਸੁਪਰ ਸੀਡਰ ਇਸੇ ਕਰਕੇ ਕਿ ਇਹਦੀ ਲਿਫਟ ਦੀ ਕੰਪੈਸਿਟੀ ਪੱਚੀ ਕੁਇੰਟਲ ਦੀ ਹੈ, ਜ਼ਿਆਦਾਤਰ ਸੁਪਰ ਸੀਡਰ ਤੇ ਕਾਮਯਾਬ ਮੰਨਿਆ ਜਾਂਦਾ।
ਹੂੰ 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 ਤੇ ਅਖੀਰ ਦੇ ਵਿੱਚ ਫਾਰਮ ਟਰੈਕ ਬਾਰੇ ਸਾਡੇ ਦਰਸ਼ਕਾਂ ਲਈ ਕੋਈ ਖਾਸ ਜਾਣਕਾਰੀ।
ਫਾਰਮ ਟਰੈਕ ਹੈ ਕਿ ਹਾਂ ਇਸ ਟਰੈਕਟਰਾਂ ਦੇ ਵਿੱਚ ਜਿੰਨੇ ਜ਼ਿਮੀਂਦਾਰ ਲੈ ਕੇ ਜਾ ਰਹੇ ਨੇ, ਇਹਦੇ ਜੀ ਵਾਰੰਟੀ ਬਹੁਤ ਜ਼ਿਆਦਾ ਮਿਲਦੀ ਹੈ, ਕੰਪਨੀ ਕੋਆਪਰੇਟ ਬਹੁਤ ਜ਼ਿਆਦਾ ਕਰਦੀ ਹੈ। ਮੈਂ ਤਕਰੀਬਨ ਇਸ ਤੋਂ ਪਹਿਲਾਂ ਦੋ ਤਿੰਨ ਕੰਪਨੀਆਂ ਰੱਖ ਵੀ ਚੁੱਕਿਆ, ਬਟ ਜਿੰਨਾ ਕਸਟਮਰ ਬਾਰੇ ਫਾਰਮ ਟਰੈਕ ਸੋਚਦੀ ਹੈ, ਮੈਨੂੰ ਪਤਾ ਕਿ ਸ਼ਾਇਦ ਉਹ ਹੋਰ ਕੰਪਨੀ ਨਹੀਂ ਸੋਚਦੀ ਹੈਗੀ।
ਜੀ।
ਉਹ ਸਿਰਫ ਵੇਚਣ ਵਾਸਤੇ ਸੋਚਦੀ ਹੈ, ਵਾਰੰਟੀ ਵਾਸਤੇ ਨਹੀਂ ਸੋਚਦੀ ਕਿ ਕਸਟਮਰ ਨੂੰ ਸਰਵਿਸ ਦੇਣੀ ਹੈ। ਇਹਦੇ ਕਸਟਮਰ ਕੇਅਰ ਬਟਨ ਲੱਗਿਆ ਹੋਇਆ, ਉਹ ਜਦੋਂ ਤੁਸੀਂ ਬਿਨਾਂ ਫੋਨ ਤੋਂ ਵੀ ਕੰਪਨੀ 'ਚ ਗੱਲ ਕਰ ਸਕਦੇ ਹੋ।
ਹੂੰ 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 ਓਕੇ, ਠੀਕ ਹੈ ਜੀ। ਇੱਕ ਹੋਰ ਵੀ ਦੱਸ ਦਿਓ, ਆਮ ਕਿਸਾਨ ਭਰਾਵਾਂ ਦਾ ਇਹ ਸਵਾਲ ਹੁੰਦਾ ਹੈ ਕਿ ਜਿਹੜੇ ਪੁਰਾਣੇ ਟਰੈਕਟਰ ਨੇ ਉਹਨਾਂ ਦਾ ਕੱਟ ਕਟਾਈਆ ਹੋ ਜਾਂਦਾ ਆਪਣੇ ਕੋਲ?
ਬਿਲਕੁਲ ਬਿਲਕੁਲ, ਹਾਂ ਜੀ, ਸਾਡੇ ਕੋਲ ਪੁਰਾਣੇ ਟਰੈਕਟਰ ਅਸੀਂ ਸਾਰੇ ਤਕਰੀਬਨ ਸਾਰੇ ਤਰ੍ਹਾਂ ਦੇ ਕੱਟਦੇ ਹਾਂ। ਬਾਕੀ ਲੋਨ ਦੀ ਹਰੇਕ ਤਰ੍ਹਾਂ ਦੀ ਸੁਵਿਧਾ ਸਾਡੇ ਕੋਲ ਸਟੇਟ ਬੈਂਕ ਆਫ ਇੰਡੀਆ ਵੀ ਹੈ, ਸਾਰੀਆਂ ਬੈਂਕਾਂ ਹੀ ਮਤਲਬ ਕਿ ਹਾਂ ਇਹਨੂੰ ਲੋਨ ਕਰਦੀਆਂ ਨੇ, ਬਹੁਤ ਹੀ ਘੱਟ ਇੰਟਰਸਟ ਤੇ, ਰੇਟ ਆਫ ਇੰਟਰਸਟ ਬਹੁਤ ਘੱਟ ਹੁੰਦਾ।
ਹੂੰ ਹੂੰ ਠੀਕ ਹੈ ਜੀ।
ਉਹ ਐ ਨਾ ਕਿ ਜਿਹੜੇ ਕੁਆਲਿਟੀ ਵਾਲੇ ਟਰੈਕਟਰ ਹੈ ਉਹਨਾਂ ਦਾ ਰੇਟ ਆਫ ਇੰਟਰਸਟ ਘੱਟ ਹੁੰਦਾ, ਜਿਹੜੇ ਮਤਲਬ ਕਿ ਨਾਨ ਬ੍ਰਾਂਡ ਹੁੰਦੇ ਨੇ ਉਹਨਾਂ ਦਾ ਰੇਟ ਆਫ ਇੰਟਰਸਟ ਜ਼ਿਆਦਾ ਕੰਪਨੀਆਂ ਵੀ ਲਗਾ ਦਿੰਦੀਆਂ।
ਠੀਕ ਹੈ ਜੀ।
ਹਾਂਜੀ।
ਸੋ ਬਹੁਤ ਬਹੁਤ ਮਿਹਰਬਾਨੀ ਜਸਵਿੰਦਰ ਜੀ, ਤੁਹਾਡੇ ਨਾਲ ਗੱਲ ਹੋਈ ਟਰੈਕਟਰ ਬਾਰੇ।
ਠੀਕ ਹੈ ਜੀ।
ਸੋ ਇਹ ਸਨ ਬਾਈ ਜਸਵਿੰਦਰ ਜੀ ਕਿ ਜਿਨ੍ਹਾਂ ਨੇ ਫਾਰਮ ਟਰੈਕ ਬਾਰੇ ਬੜੀ ਤਫਸੀਲ ਨਾਲ ਦੱਸਿਆ, ਇਹਦੀਆਂ ਨਵੀਆਂ ਤਕਨੀਕਾਂ ਬਾਰੇ, ਨਵੇਂ ਬ੍ਰਾਂਡਾਂ ਬਾਰੇ। ਔਰ ਤੁਸੀਂ ਵੀ ਸਾਡੀ ਇਸ ਵੀਡੀਓ ਨੂੰ ਦੇਖ ਕੇ ਮੌਕੇ ਦਾ ਫਾਇਦਾ ਉਠਾਓ। ਫਾਰਮ ਟਰੈਕ ਦੇ ਤੇਰੀ ਰੋਡ ਸ਼ੋਰੂਮ ਸੁਨਾਮ IT ਚੌਂਕ ਦੇ ਵਿੱਚ ਇਹ ਬਾਈ ਉਹਨਾਂ ਦਾ ਸ਼ੋਰੂਮ ਹੈ। ਜੇਕਰ ਸਾਡਾ ਨਾਮ ਲੈ ਕੇ ਗੱਲ ਕਰੋਗੇ ਤਾਂ ਇਹ ਵਾਅਦਾ ਹੈਗਾ ਕਿ ਤੁਹਾਨੂੰ ਵਿਸ਼ੇਸ਼ ਰਿਆਇਤ ਦਿੱਤੀ ਜਾਵੇਗੀ। ਸੋ ਮਿਲਦੇ ਹਾਂ ਅਗਲੀ ਵਾਰ ਕਿਸੇ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।